ਜ਼ਿਲ੍ਹਾ ਬਠਿੰਡਾ ਦੇ ਕਿਸਾਨ ਫਿਰ ਸੜਕਾਂ ਤੇ ਉਤਰਦੇ ਨਜ਼ਰ ਆਏ ਆ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਫਿਰ ਇੱਕ ਨਵਾਂ ਧਰਨਾ ਸ਼ੁਰੂ ਕਰਨ ਜਾ ਰਹੇ ਆ। ਪਿੰਡਾਂ ਦੇ ਲੋਕ ਜਿਹੜੇ ਕਿ ਸਹਿਯੋਗ ਕਰ ਰਹੇ ਆ, ਕਿਸਾਨ ਯੂਨੀਅਨਾਂ ਜਿਹੜੀਆਂ ਕਿ ਪਿੰਡੋਂ ਪਿੰਡੀ ਉੱਠ ਕੇ ਲੋਕ ਇਹਨਾਂ ਦੇ ਨਾਲ ਤੁਰਦੇ ਆ। ਇੱਕ ਵੱਡਾ ਮਸਲਾ ਫਿਰ ਬਠਿੰਡਾ ਜ਼ਿਲ੍ਹੇ ਦਾ ਨਿਕਲ ਕੇ ਸਾਹਮਣੇ ਆ ਰਿਹਾ। ਸੁਣੋ ਤੁਸੀਂ ਕੀ ਕਹਿਣਾ ਇਹ ਕਿਸਾਨ ਜਥੇਬੰਦੀਆਂ ਦਾ।
ਮੈਂ ਬਲਦੇਵ ਸਿੰਘ ਭਾਈ ਰੂਪਾ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਅੱਜ ਅਸੀਂ ਸੇਲਬਰਾਹ ਦੇ ਖੇਤਾਂ ਦੇ ਵਿੱਚ ਖੜੇ ਹਾਂ, ਜਿਹਦੇ ਖੱਬੇ ਹੱਥ ਰਜਵਾਹਾ ਗਾ, ਜਿਹੜਾ ਢਵਾਲੀ ਰਜਵਾਹਾ ਵੱਜਦਾ, ਬੁਰਜ ਗਿੱਲ ਸਲਾ ਆਪਣਾ ਸੇਲਬਰਾਹ ਤੇ ਹੁੰਦਾ ਹੋਇਆ ਉਹ ਅੱਗੇ ਪਿੰਡਾਂ ਨੂੰ ਜਿਹੜਾ ਪਾਣੀ ਦੀ ਨਹਿਰੀ ਪਾਣੀ ਜਾਂਦਾ, ਤੇ ਦੂਸਰੇ ਪਾਸੇ ਇੱਧਰ ਮਹਾਰਾਜ ਵਾਲੀ ਸਾਈਡ ਤੇ ਖੜੇ ਆ। ਇਹਦੇ ਸੈਂਟਰ ਦੇ ਵਿੱਚ ਇੱਕ ਰਸਤਾ ਗਾ, ਜਿਹੜਾ ਪੁਰਾਣਾ ਰਸਤਾ ਨਕਸ਼ੇ ਦੇ ਵਿੱਚ ਲੱਗਿਆ ਹੋਇਆ, ਪਿੰਡ ਦੇ ਵਿੱਚੋਂ ਸ਼ੁਰੂ ਹੁੰਦਾ ਤੇ ਸਾਡੇ ਖੇਤਾਂ ਦੇ ਵਿੱਚ ਦੀ ਉਹ ਲੰਘਦਾ। ਇਹ ਐਨ ਐਚ I ਵੱਲੋਂ ਜਿਹੜਾ ਹੈਗਾ ਇਸ ਪੁਲ ਨੂੰ ਬਣਾਉਣ ਦੀ ਹਜੇ ਤੱਕ ਜਿਹੜੀ ਹੈਗੀ ਆ ਮਨਜ਼ੂਰੀ ਨਹੀਂ ਦਿੱਤੀ, ਅਪਰੂਵਲ ਨਹੀਂ ਦਿੱਤੀ। ਅਸੀਂ ਕਈ ਵਾਰੀ ਇੱਥੋਂ ਦੇ ਅਧਿਕਾਰੀਆਂ ਨੂੰ, ਚਾਹੇ ਡੀਸੀ ਸਾਹਿਬ ਹੋਣ, ਚਾਹੇ ਏਡੀਸੀ ਮੈਡਮ ਪੂਨਮ ਸਿੰਘ ਹੋਣ, ਤੇ ਚਾਹੇ ਜਿਹੜੇ ਐਨ ਐਚ I ਦੇ ਪੀਡੀ ਵਗੈਰਾ ਅਧਿਕਾਰੀ ਨੇ ਜਾਂ ਥੱਲੇ ਵਾਲੇ ਪੀਐਮ ਅਹੁਦੇ ਦੇ ਜਿਹੜੇ ਇਹਨਾਂ ਦੇ ਕਰਮਚਾਰੀ ਆ, ਉਹਨਾਂ ਸਾਰਿਆਂ ਦੇ ਧਿਆਨ ਦੇ ਵਿੱਚ ਇਹ ਲਿਆਂਦਾ ਹੋਇਆ ਇਹ ਆਹ ਪੁਲ ਆ ਜਿਹੜਾ ਇਹ ਹਰ ਹਾਲਤ ਬਣਨਾ ਚਾਹੀਦਾ। ਹਾਂ, ਇਹ ਤੋਂ ਪਿਛਲੇ ਵੀ ਇੱਕ ਪਾਸੇ ਪੁਲ ਆ, ਇਹ ਦੋ ਪੁਲ ਆ। ਦੋਨਾਂ ਪੁਲਾਂ ਦੇ ਵਾਸਤੇ ਜਿਹੜੀ ਇਹਨਾਂ ਦੀ ਨੀਤ ਬਦਨੀਤ ਹੋਈ ਪਈ ਆ, ਇਹ ਲਗਾਤਾਰ ਸਾਡੇ ਜਿਹੜੇ ਰਸਤੇ ਆ ਇਹ ਰੋਕ ਰਹੀ ਆ। ਪਰ ਅਸੀਂ ਇਹ ਧਿਆਈਆ ਕੀਤਾ ਹੋਇਆ ਕਿ ਇਹ ਰਸਤੇ ਆ ਜਿਹੜੇ ਇਹ ਸਦੀਆਂ ਪੁਰਾਣੇ, ਜਦੋਂ ਦੇ ਸਾਡੇ ਇਹ ਖੇਤ ਡਿਵੈਲਪਮੈਂਟ ਹੋਏ ਆ, ਜਦੋਂ ਦੇ ਅਸੀਂ ਇੱਥੇ ਖੇਤੀ ਕਰਨ ਲੱਗੇ ਹੋਏ ਆ, ਇਹ ਮਰੱਬੇਬੰਦੀ ਦੇ ਵਿੱਚ ਵੀ ਆ, ਉਦੋਂ ਦੇ ਇਹ ਰਸਤੇ ਆ। ਪਰ ਇਹ ਸਰਕਾਰਾਂ ਸਾਨੂੰ ਕਹਿੰਦੀਆਂ ਵੀ ਤੁਸੀਂ ਦੋ ਤਿੰਨ ਕਿਲੋਮੀਟਰ ਦੂਰ ਦੀ ਹੋ ਕੇ ਆ ਜਾਓ, ਤੇ ਰਾਤ ਨੂੰ ਅਸੀਂ ਪਾਣੀ ਲਾਉਣਾ ਜਾਂ ਕਿਸੇ ਐਮਰਜੈਂਸੀ ਲੰਘਣਾ, ਕੋਈ ਅੱਗ ਲੱਗ ਗਈ, ਕੋਈ ਹੋਰ ਘਟਨਾ ਵਾਪਰ ਗਈ, ਫਿਰ ਦੋ ਜਦੋਂ ਨੂੰ ਦੋ ਤਿੰਨ ਕਿਲੋਮੀਟਰ ਦੀ ਅਸੀਂ ਉੱਪਰ ਦੀ ਹੋ ਕੇ ਆਵਾਂਗੇ ਤਾਂ ਉਦੋਂ ਨੂੰ ਤਾਂ ਭਾਣਾ ਵਰਤ ਜਾਣਾ। ਸੋ ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਇਹ ਰਸਤੇ ਆ ਜਿਹੜੇ ਇਹ ਲਿਖਤੀ ਤੌਰ ਤੇ ਵੀ ਡੀਸੀ ਸਾਹਿਬ ਨਾਲ ਬੈਠ ਕੇ, ਐਨ ਐਚ I ਦੇ ਅਧਿਕਾਰੀਆਂ ਨਾਲ ਬੈਠ ਕੇ, ਜਦੋਂ ਇਹ ਸੜਕ ਆ ਜਿਹੜੀ ਭਾਰਤਮਾਲਾ ਵਾਲੀ ਸ਼ੁਰੂ ਹੋਈ ਸੀ ਉਦੋਂ ਦੇ ਹੀ ਅਸੀਂ ਜਿਹੜੇ ਹੈਗੇ ਲਗਾਤਾਰ ਇਹਦੇ ਟੱਚ ਦੇ ਵਿੱਚ ਆ। ਸੋ ਇਸ ਕਰਕੇ ਜਿਹੜੀਆਂ ਇਹੋ ਜਿਹੀਆਂ ਜਦ ਖਦੀਆਂ ਜਾਂ ਇਹੋ ਜਿਹੇ ਪੁਲ ਨਹੀਂ ਬਣਾਉਣੇ ਧੱਕੇ ਦੇ ਨਾਲ ਇੱਥੋਂ ਦੇ ਪ੍ਰਸ਼ਾਸਨ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਬੁਲਾ ਕੇ ਪੁਲਿਸ ਦੀ ਮਦਦ ਲੈ ਕੇ ਕਿਸਾਨਾਂ ਦੇ ਧੱਕੇ ਨਾਲ ਰਾਹ ਜਿਹੜੇ ਇਹ ਰੋਕੇ ਜਾਂਦੇ ਆ, ਉਹ ਕਦਾਚਿਤ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸੋ ਅਸੀਂ ਇਹ ਚੇਤਾਵਨੀ ਦੇਣੀ ਚਾਹੁੰਦੇ ਹਾਂ ਇੱਥੋਂ ਦੇ ਪ੍ਰਸ਼ਾਸਨ ਨੂੰ, ਬਠਿੰਡੇ ਜ਼ਿਲ੍ਹੇ ਦੇ ਜ਼ਿਲ੍ਹਾ ਡੀਸੀ ਸਾਹਿਬ ਨੂੰ ਤੇ ਦੂਸਰੇ ਪੁਲਿਸ ਪ੍ਰਸ਼ਾਸਨ ਨੂੰ ਕਿ ਇਹ ਮਤ ਸੋਚਿਓ ਕਿ ਅਸੀਂ ਆਪਦੀ ਜਿਹੜੀ ਹੈਗੀ ਆ ਤਾਕਤ ਦੇ ਨਾਲ ਤੁਹਾਡੇ ਇਹ ਜਿਹੜੇ ਰਸਤੇ ਬੰਦ ਕਰ ਦਿਆਂਗੇ। ਰਸਤੇ ਅਸੀਂ ਕਦੇ ਵੀ ਬੰਦ ਨਹੀਂ ਹੋਣ ਦੇਵਾਂਗੇ, ਇੱਥੇ ਚਾਹੇ ਸਾਡੀਆਂ ਜਾਨਾਂ ਚਲੀਆਂ ਜਾਣ। ਸੋ ਇਸ ਕਰਕੇ ਜਿਹੜਾ ਇਸ ਪੁਲ ਦੀ ਜਿੱਥੋਂ ਵੀ ਤੁਸੀਂ ਮਨਜ਼ੂਰੀ ਲੈਣੀ ਆ, ਅਪਰੂਵਲ ਲੈਣੀ ਆ, ਉਹ ਲਿਆ ਕੇ ਜਲਦੀ ਤੋਂ ਜਲਦੀ ਇਹਦਾ ਕੰਮ ਸ਼ੁਰੂ ਕਰੋ, ਨਹੀਂ ਤਾਂ ਸਾਡਾ ਇਹ ਮੋਰਚਾ ਅੱਜ ਇਹਨਾਂ ਪੁਲਾਂ ਨੂੰ ਬਣਾਉਣ ਵਾਸਤੇ ਪੱਕੇ ਤੌਰ ਤੇ ਲੱਗਿਆ ਹੋਇਆ। ਤੇ ਚਾਹੇ ਤੁਸੀਂ ਜਿਹੜੀ ਮਰਜ਼ੀ ਪੁਲਿਸ ਲਿਆਓ, ਜੋ ਮਰਜ਼ੀ ਲਿਆਇਓ, ਇੱਥੇ ਤੁਸੀਂ ਸਾਨੂੰ ਮਾਰ ਕੇ ਤਾਂ ਹੀ ਇੱਥੇ ਪ- ਜਿਹੜਾ ਹੈਗਾ ਤੁਸੀਂ ਸੜਕ ਬਣਾਓਗੇ, ਤੇ ਓਨਾ ਚਿਰ ਇਹ ਸੜਕ ਨਹੀਂ ਬਣਨੀ। ਇਹ ਸਰਕਾਰ ਨੂੰ ਸਾਡੀ ਚੇਤਾਵਨੀ।